ਅੱਗੇ ਇਹਨਾਂ ਲਿਖ ਕੇ ਵੀ ਲਾਇਆ ਵੈਰੀ ਹੌਟ ਵਾਟਰ। ਭਾਫਾਂ ਨਿਕਲਦੀਆਂ ਵੇਖਦੀ ਤੁਸੀਂ ਵੇਖ। ਇਦਾਂ ਲੋਕੀ ਫੋਟੋਆਂ ਕਰਾਉਂਦੇ ਆ ਉੱਥੇ ਖੜ ਕੇ ਨਿਆਣੇ। ਆਹ ਦੂਜੂ ਵੀ ਟੂਰ ਕਰਾਉਂਦੇ ਆ ਜੇ ਬੋਟ ਤੇ ਕਰਨਾ ਤੇ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਇੱਕ ਵੱਖਰੀ ਹੋਣ ਵਾਲੀ ਆ। ਮੈਨੂੰ ਲੱਗਦਾ ਪੰਜਾਬੀ ਦੇ ਵਿੱਚ ਕਿਸੇ ਨੇ ਵੇਖ ਵਿਖਾਈ ਆ ਜਾਂ ਤੁਸੀਂ ਸ਼ਾਇਦ ਵੇਖੀ ਹੋਵੇ। ਤੇ ਇੱਥੇ ਇੱਕ ਹੈਗਾ ਵਾ cathedral cove ਤੇ ਇੱਕ hot water beach। ਇਹ hot water beach ਜੇ ਤੁਸੀਂ ਸਰਚ ਮਾਰੋਗੇ, ਗਰਮ ਪਾਣੀ ਸਮੁੰਦਰ ਦੇ ਕੰਢੇ ਤੇ ਗਰਮ ਪਾਣੀ, ਗਰਮ ਪਾਣੀ ਵਾਲੀ ਬੀਚ, ਤੇ ਇਹ ਜੇ ਸਰਚ ਮਾਰੋਗੇ ਇੱਕੋ ਹੀ ਸ਼ੋਅ ਕਰਦੀ ਆ ਸਾਰੇ, ਜਿਵੇਂ ਦੁਨੀਆ ਤੇ ਇੱਕੋ ਸ਼ੋਅ ਕਰਦਾ। ਪਰ ਇੱਕ ਹੋਰ ਹੈਗੀ ਆ ਕਾਫੀ ਆ ਤੇ ਪੱਛਮ ਵਾਲੇ ਪਾਸੇ, ਵੈਸਟ ਵਾਲੇ ਪਾਸੇ ਨਿਊਜ਼ੀਲੈਂਡ ਦੇ। ਪਰ ਇਹ ਤੁਹਾਨੂੰ ਇੱਕ ਅੱਜ ਇੱਧਰ ਵਿਖਾਵਾਂਗੇ ਈਸਟ ਵਾਲੀ, ਜਿਹੜੀ ਆਨਲਾਈਨ ਸ਼ੋਅ ਕਰਦਾ ਕੋਰਾਮੰਡਲ ਕੋਲੇ hot water beach, ਤੇ ਪਾਣੀ ਪੂਰਾ ਗਰਮ ਆ, ਤੁਹਾਨੂੰ ਵਿਖਾਵਾਂਗੇ ਵਿੱਚ। ਤੇ ਵੀਡੀਓ ਪੂਰੀ ਵੇਖਿਓ, ਵੀਡੀਓ ਕਿੱਦਾਂ ਦੀ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਤੇ cathedral cove ਤਾਂ ਸ਼ਾਨਦਾਰ, ਕਿਆ ਬਾਤ ਆ। ਦੋ ਸਾਲ ਬੰਦ ਰਿਹਾ ਉਹ ਟਰੈਕ ਵੀ, ਤੇ ਉਹ ਹੁਣੇ ਹੀ ਖੋਲ੍ਹਿਆ, ਥੋੜ੍ਹਾ ਟਾਈਮ ਹੀ ਹੋਇਆ। ਉਹ ਪੂਰਾ ਵੇਖਿਓ। ਤੇ ਉਹ ਤਾਂ ਇਹ ਗੱਲਬਾਤ ਆ, ਜਿੱਦਾਂ ਨੂੰ ਕਹਿੰਦੇ ਨਹੀਂ ਗੇ ਵੀ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ, ਤੇ ਇਹ ਗੱਲ ਆ ਜਿਹਨੇ ਨਿਊਜ਼ੀਲੈਂਡ ਦਾ ਇਹ ਨਹੀਂ ਵੇਖਿਆ cathedral cove, ਤੇ ਉਹ ਵੀ ਨਹੀਂ ਜੰਮਿਆ। ਚਾਲੀ ਪੰਤਾਲੀ ਮਿੰਟ ਦੀ ਵਾਕ ਆ ਤੇ ਸ਼ਾਨਦਾਰ ਵਿਊ ਆ, ਕਿਆ ਗੱਲਬਾਤ ਆ। ਉੱਤੋਂ ਰੱਬ ਨੇ ਵੀ ਸਿਰਾ ਲਾਇਆ, ਧੁੱਪ ਨਿਕਲੀ ਅੱਜ ਪੂਰਾ ਦਿਨ। ਤੇ ਵੀਡੀਓ ਪੂਰੀ ਵੇਖਿਓ ਜਰੂਰ ਤੇ ਦੱਸਿਓ ਕਿੱਦਾਂ ਦੀ ਬਣੀ ਆ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਇਹ ਆ ਜਿਹੜੇ ਥੱਲੇ ਆਪਾਂ ਟਾਊਨ ਦੇ ਵਿੱਚ, ਟਾਊਨ ਦਾ ਨਾਂ ਹੇਹੀ, ਤੇ ਇੱਥੇ ਆਪਾਂ ਕਾਰ ਪਾਰਕ ਲਾ ਕੇ ਇੱਥੋਂ ਵਾਕ ਕਰਕੇ ਉੱਪਰ ਜਾਣਾ। ਇਹ ਘੱਟੋ ਘੱਟ ਡੇਢ ਕੁ ਕਿਲੋਮੀਟਰ ਦਾ ਰਾਹ ਇੱਥੋਂ ਆ। ਤੇ ਉੱਪਰ ਕਾਰ ਪਾਰਕ ਨਹੀਂ ਹੈਗੀ, ਡਰੋਪ ਆਫ ਹੀ ਹੈ ਇਕੱਲਾ। ਤੇ ਫਿਰ ਅੱਗੇ ਗਾਂਹ ਚੁਤਾਲੀ ਪੰਤਾਲੀ ਮਿੰਟ ਦਾ ਰਾਹ ਅੱਗੇ ਆ। ਚਲੋ ਤੁਹਾਨੂੰ ਵਿਖਾਉਂਦੇ ਆ ਅੱਗੇ ਚੱਲ ਕੇ। ਆ ਜਿਹੜਾ ਇਹਨਾਂ ਨੇ ਸਾਈਨ ਲਿਖਿਆ ਲਿਖਿਆ ਕਿ no parking at Cathedral Cove, visitor car park, ਸਾਨੂੰ ਪਾਰਕਿੰਗ ਲਾਉਣੀ ਪੈਣੀ ਕਹਿੰਦੇ। ਇੱਥੋਂ ਆਪਾਂ ਤੁਰ ਕੇ ਉੱਪਰ ਪਾਰਕਿੰਗ ਤੱਕ ਜਾਣਾ, ਜਿੱਥੇ ਇਕੱਲਾ ਡਰੋਪ ਆਫ ਆ, ਤੇ ਅੱਗੇ ਚੱਲਾਂਗੇ cathedral cove ਤੱਕ। ਬਣੇ ਰਹੋ ਵੀਡੀਓ ਤੱਕ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਸ ਕਰਦੇ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੂਗੀ। ਆ ਜਦੋਂ ਥੱਲੇ ਕਾਰ ਪਾਰਕ ਲਾ ਕੇ ਤੇ ਉੱਪਰਲੀ ਕਾਰ ਪਾਰਕ ਤੱਕ ਜਾਂਦੇ, ਇਦਾਂ ਦਾ ਵਿਊ ਉੱਪਰ ਤੁਸੀਂ ਵੇਖ ਸਕਦੇ ਉੱਪਰੋਂ ਸਮੁੰਦਰ ਦਾ ਇੱਦਾਂ।
ਆ ਜਾਓ, ਉੱਪਰ ਆ ਜਾਂਦੇ ਆਪਾਂ। ਇੱਥੇ ਲਿਖਿਆ ਡਰੋਪ ਆਫ ਓਨਲੀ, ਪਾਰਕਿੰਗ ਨਹੀਂ ਲਾ ਸਕਦੇ। ਉਹ ਵੈਨ ਥੱਲੇ ਕਾਰ ਪਾਰਕ 'ਚ ਆਉਂਦੀ ਆ, ਸੱਤ ਕੁ ਡਾਲਰ ਇੱਕ ਜਣੇ ਦੇ ਆਉਣ ਜਾਣ ਦੇ ਲੈਂਦੀ ਆ ਤੇ ਇੱਥੇ ਤਾਰ ਜਾਂਦੀ। ਅੱਗੋਂ ਚਾਲੀ ਮਿੰਟ ਦੀ ਬਾਟ ਆ। ਆਹ ਤੁਸੀਂ ਵਿਊ ਵੇਖੋ ਇੱਥੋਂ। ਆਪਾਂ ਜਾਣਾ ਥੱਲੇ ਤੁਰ ਕੇ ਬੀਚ ਤੱਕ। ਆ ਇੱਧਰ ਬਣਿਆ ਬਾਥਰੂਮ ਇੱਥੇ ਉੱਪਰ, ਤੇ ਬਾਥਰੂਮ 'ਚ ਹੱਥ ਧੋਣ ਵਾਲਾ ਕੋਈ ਕੰਮ ਨਹੀਂ ਹੈਗਾ, ਇਕੱਲਾ ਸਿੱਧਾ ਹੀ ਹੈ, ਜਾਓ ਤੇ ਬੀਚ ਤੇ ਹੱਥ ਧੋ। ਬਾਥਰੂਮ 'ਚ ਹੱਥ ਧੋਣ ਵਾਲਾ ਕੰਮ ਨਾ ਹੋਵੇ, ਫਿਰ ਜਿਹੜਾ ਆਪਦਾ ਪਾਣੀ ਲਿਆਂਦਾ ਤੇ ਫਿਰ ਉਹਦੇ ਨਾਲ ਧੋ ਧੋਣੇ ਪੈਂਦੇ ਹੱਥ। ਤੇ ਇਹ ਵੀ ਇੰਡੀਆ ਵਾਲਾ ਕੰਮ ਕਰ ਲੈਂਦੇ ਕਦੇ ਕਦੇ। ਇੱਥੇ ਥੱਲੇ ਵੀ ਜਦ ਜਾਵਾਂਗੇ, ਉੱਥੇ ਵੀ ਬਾਥਰੂਮ ਆ, ਉੱਥੇ ਵੀ ਹੈ ਨੀ ਗਾ, ਉੱਥੇ ਵੀ ਸਿੱਧਾ ਹੀ ਹੈ। ਆ ਇੱਥੋਂ ਦਾ ਵਿਊ ਹੈ। ਆ ਹੁਣ ਇੱਥੋਂ ਆਪਾਂ ਸ਼ੁਰੂ ਕਰਨ ਲੱਗੇ ਟਰੈਕ, ਜਿਹੜਾ ਕਿ ਇੱਥੋਂ ਚਾਲੀ ਕੁ ਮਿੰਟ ਦਾ ਹੁੰਦੇ। ਬਾਕੀ ਵੇਖੋ, ਜਿਹੜਾ ਜ਼ਿਆਦਾ ਤੁਰਨ ਫਿਰਨ ਵਾਲਾ ਟਾਈਮ ਨਾਲ ਕਰ ਲੈਂਦਾ ਤੇ ਬਾਕੀ ਹੌਲੀ ਜਿਹੜਾ ਥੋੜ੍ਹਾ ਟਾਈਮ ਲੱਗ ਜਾਂਦਾ। ਆਹ ਇੱਥੋਂ ਦਾ ਵਿਊ ਹੈ। ਐਨ ਰੱਬ ਨੇ ਮੌਸਮ ਵੱਲੋਂ ਵੀ ਚਿੱਬ ਕੱਢੇ ਪਏ ਆ। ਮੌਸਮ ਵੀ ਪੂਰਾ ਸਾਫ਼, ਧੁੱਪ ਤੇ ਪਾਣੀ, ਕਿਆ ਬਾਤ ਹੈ। ਇਹ ਜਿਹੜੀ ਜਗ੍ਹਾ ਤੁਹਾਨੂੰ ਵਿਖਾਉਣੀ ਹੈ, ਸ਼ਾਇਦ ਹੀ ਕਿਸੇ ਨੇ ਪੰਜਾਬੀ ਦੇ ਵਿੱਚ ਵਿਖਾਈ ਹੋਵੇ ਤੇ ਮੈਨੂੰ ਨੀ ਲੱਗਦਾ। ਤੇ ਬਾਕੀ ਤੁਸੀਂ ਵੇਖਿਓ, ਬਹੁਤ ਸੋਹਣੀ ਜਗ੍ਹਾ ਵਾ, ਪੂਰੀ ਗੱਲਬਾਤ ਹੈ। ਤੇ ਤੁਸੀਂ ਵੇਖੋਗੇ ਹੁਣ ਵਿੱਚ ਵਿੱਚ ਵਿਊ ਥੋੜ੍ਹੇ ਰਾਹ 'ਚ ਵਿਖਾਵਾਂਗੇ ਤੁਹਾਨੂੰ। ਆਹ ਮਗਰ ਵੇਖੋ ਤੇ ਵੀਡੀਓ ਪੂਰੀ ਵੇਖਿਓ ਤੇ ਕਿਆ ਨਾ ਗੱਲਬਾਤ ਹੈ ਪੂਰੀ। ਤੇ ਦੂਜਾ ਤੁਹਾਨੂੰ ਵਿਖਾਵਾਂਗੇ Hot water Beach, ਜਿੱਥੇ ਗਰਮ ਪਾਣੀ ਨਿਕਲਦਾ ਵਾ ਬੀਚ ਦੇ ਉੱਤੇ। ਉਹ ਵੀ ਵੇਖਣ ਵਾਲੀ ਗੱਲਬਾਤ ਹੈ, ਕੁਦਰਤੀ ਕਰਿਸ਼ਮਾ ਪੂਰਾ। ਵੇਖਿਓ ਮਾੜਾ ਜਿਹਾ ਅੱਗੇ ਜੁੜੇ। ਆਪਾਂ ਉਹ ਤੁਰ ਕੇ ਉਹ ਥੱਲੇ ਜਾਣਾ, ਜਿਹੜਾ ਤੁਹਾਨੂੰ ਦਿਖਦਾ ਹੋਊਗਾ ਉਹ ਉੱਥੇ ਸੁਰੰਗ ਜਿਹੀ ਵਾਂਗੂ, ਇੱਥੇ ਕਿਸ਼ਤੀ ਵੀ ਖੜੀ ਆ, ਉਹ ਉੱਥੇ ਜਾਣਾ ਤੁਰ ਕੇ। ਇੱਦਾਂ ਦੇ ਨਿਸ਼ਾਨ ਰਾਹ 'ਚ ਲਾਏ ਇਹਨਾਂ ਨੇ ਸੇਫਟੀ ਵਾਸਤੇ, ਤੇ ਆਪਣਾ ਧਿਆਨ ਰੱਖੋ ਵੀ ਅੱਜ ਆ ਜਿਹੜੇ ਕਿਨਾਰਾ ਵਾ ਥੋੜ੍ਹਾ ਤਿੱਖਾ ਕਲਿੱਫ ਆ ਤੇ ਡਿੱਗਣ ਦਾ ਪੂਰਾ ਡਰ ਹੈ, ਤੇ ਇੱਦੂ ਅੱਗੇ ਨਾ ਜਾਓ, ਬਸ ਆਹ ਲਾਸਟ ਹੈ। ਅੱਗੇ ਥੱਲੇ ਪਾਣੀ ਹੈ, ਆਹ ਸਮੁੰਦਰ ਹੈ। ਰਾਹ 'ਚ ਟਰੈਕ 'ਤੇ ਜਾਂਦੇ ਜਾਂਦੇ ਇੱਦਾਂ ਦੇ ਵਿਊ ਹੁੰਦੇ ਕਿਤੇ ਕਿਤੇ। ਇੱਧਰੋਂ ਆਪਾਂ ਆਏ ਹਾਂ ਤੇ ਇੱਧਰ ਨੂੰ ਆਪਾਂ ਜਾਣਾ। ਇਹ ਹੈ ਜਦੋਂ ਪਹਿਲਾ ਵਿਸ਼ਵ ਯੁੱਧ ਲੱਗਾ ਸੀ ਯਾਦਗਾਰ ਦੇ ਵਿੱਚ। ਇਹ ਬੀਚ ਬਹੁਤ ਰਹਿੰਦਾ ਸੋਹਣਾ ਕਰਕੇ ਨਾ, ਬਹੁਤ ਲੋਕੀ ਆਉਂਦੇ ਇੱਥੇ, ਭਰਿਆ ਹੀ ਰਹਿੰਦਾ। ਰਾਹ 'ਚ ਆਈਸਕ੍ਰੀਮ ਤੇ ਕੌਫੀ ਵਾਲੀ ਸ਼ੌਪ ਹੈ।
ਆਹ ਜਿਹੜਾ ਰਾਹ 'ਚ ਪਹੁੰਚਦੇ ਤੋਂ ਪੰਜ ਸੱਤ ਮਿੰਟ ਪਹਿਲਾਂ ਨਾ ਇੱਕ ਲੁੱਕ ਆਊਟ ਆਉਂਦਾ ਵਾ। ਇੱਧਰ ਨੂੰ ਕੋਈ ਨਹੀਂ ਦਿਸਿਆ ਮੈਨੂੰ, ਨਾ ਆਉਂਦਾ ਨਾ ਜਾਂਦਾ। ਚੜ੍ਹਾਈ ਵਾਹਵਾ ਪੈ ਜਾਂਦੀ ਆ। ਤੇ ਆ ਇੱਥੋਂ ਥੱਲੇ ਦਾ ਵਿਊ, ਆਪਾਂ ਥੱਲੇ ਜਾਣਾ ਉਹ ਉੱਥੇ। ਆਹ ਥੱਲੇ ਉਤਰ ਕੇ ਇੱਥੋਂ ਦਾ ਵਿਊ ਆ ਇੱਦਾਂ ਦਾ ਆ ਕੇ। ਉਹ ਉੱਥੇ ਛਾਲਾਂ ਮਾਰੀ ਜਾਂਦੇ ਆ। ਆਹ ਮੇਨ ਚੀਜ਼ ਆ ਜਿਹਦੇ ਕਰਕੇ ਜਿਹੜੀਆਂ ਫੋਟੋਆਂ 'ਚ ਵੀ ਜੇ ਤੁਸੀਂ ਸਰਚ ਮਾਰੋਗੇ ਆਹ ਦਿਖਦਾ ਆ। ਇਹਦੇ ਪਰਲੇ ਪਾਸੇ ਵੀ ਆ, ਇਹਨੂੰ ਕਹਿੰਦੇ cathedral cove। ਇੱਧਰ ਸਮੁੰਦਰ ਆ, ਨਹਾਈ ਜਾਂਦੇ ਆ। ਤੇ ਆਹ ਚੀਜ਼ ਆ ਮੇਨ। ਆਹ ਇੱਧਰੋਂ ਪਹਾੜੀ ਤੋਂ ਆਪਾਂ ਆਏ ਆ। ਆਹ ਆਹ ਚੀਜ਼ ਆ, ਇਹਦੇ ਕਰਕੇ ਇਹਨੂੰ ਕਹਿੰਦੇ cathedral cove। ਇਹਦੇ ਅੰਦਰ ਚੱਲਦੇ ਆ, ਤੁਹਾਨੂੰ ਵਿਖਾਉਂਦੇ ਆ। ਇਹਦੇ ਵਿੱਚ ਖੜੇ ਨਹੀਂ ਹੋਣਾ ਕਹਿੰਦੇ, ਕੋਈ ਪੱਥਰ ਡਿੱਗ ਸਕਦਾ, ਤਾਂ ਤੁਰ ਕੇ ਲੰਘ ਜਾਓ, ਇੱਦਾਂ ਦਾ ਸਿਸਟਮ ਆ। ਆ ਉੱਤੇ ਪੱਥਰ ਹੀ ਪੱਥਰ ਆ ਸਾਰਾ ਸਿਸਟਮ ਆਵੇ। ਇਹਦੇ ਦੂਜੇ ਪਾਸੇ ਵੀ ਸਮੁੰਦਰ ਆ ਵਾ, ਇੰਨਾ ਕੁ ਹਿੱਸਾ ਆ। ਦੂਜੇ ਪਾਸੇ ਸਮੁੰਦਰ ਮਾਰਦਾ ਛੱਲਾਂ। ਹਾਂ, ਇੱਥੇ ਆ ਇੱਦਾਂ ਦਾ ਪੂਰਾ ਧੁੱਪ ਲੱਗੀ ਆ, ਉਹਦੇ ਨਹਾਈ ਜਾਂਦੇ ਗੋਰੇ। ਤੇ ਆ ਬਾਬਾ ਫੋਟੋ ਖਿਚਾਈ ਜਾਂਦਾ। ਕਿਆ ਗੱਲਬਾਤ ਆ ਪੂਰੀ। ਇਹ ਹੈਗਾ ਦੂਜੇ ਪਾਸਿਓਂ ਆਹ ਤੁਸੀਂ ਇੱਦਾਂ ਵੇਖਦੇ ਆ, ਉਹ ਪਰਲਾ ਪਾਸਾ ਦਿਖਦਾ ਇਹਦੇ ਵਿੱਚ। ਤੇ ਆਹ ਸਮੁੰਦਰ ਦੀਆਂ ਛੱਲਾਂ। ਨਹੀਂ ਗੱਲਬਾਤ ਪੂਰੀ। ਤੇ ਸਾਲ ਡੇਢ ਸਾਲ ਟਰੈਕ ਬੰਦ ਰਿਹਾ। ਇੱਦਾਂ ਲੋਕੀ ਫੋਟੋਆਂ ਕਰਾਉਂਦੇ ਆ ਉੱਥੇ ਖੜ੍ਹ ਕੇ, ਪਰ ਪਾਣੀ ਉੱਪਰ ਤੱਕ ਆ ਜਾਂਦਾ ਸ਼ਾਮਾਂ ਨੂੰ। ਆ ਉਹ ਉੱਥੇ ਵੀ ਨਹਾਉਂਦੇ ਆ, ਉਹ ਵੀ ਉੱਪਰੋਂ ਛਾਲਾਂ ਮਾਰਦੇ ਆ। ਛਾਲਾਂ ਕਿਤੇ ਛੋਟੀਆਂ ਕਿਤੇ ਵੱਡੀਆਂ। ਉਹ ਉੱਥੇ ਖੜੇ ਆ ਮਾਰਦੇ ਛਾਲਾਂ, ਨਿਆਣੇ ਛੱਲਾਂ ਡੀਕਦੇ।
ਛਾਲਣ ਨੂੰ ਉਡੀਕਦੇ ਨਿਆਣੇ, ਪੂਰਾ ਆਨੰਦ ਮਾਣਦੇ ਆ, ਦਿਨ ਲੱਗਾ ਏ। ਆਹ ਦੂਜੂ ਵੀ ਟੂਰ ਕਰਾਉਂਦੇ ਆ, ਜੇ ਬੋਟ ਤੇ ਕਰਨਾ ਕਿਸ਼ਤੀ ਤੇ, ਤੇ ਇਹਦਾ ਫਿਰ ਥੋੜ੍ਹਾ ਜਿਹਾ ਪੈਸੇ ਜ਼ਿਆਦਾ ਲੱਗਦੇ, ਫਿਰ ਪਾਣੀ ਦੇ ਵਿੱਚ ਲੈ ਕੇ ਜਾਂਦੇ ਆ। ਆਹ ਕਿਸ਼ਤੀ ਖੜੀ ਜਿਹੜੀ, ਇਹ ਉੱਧਰੋਂ ਸ਼ੁਰੂ ਕਰਦੇ ਬੀਚ ਤੋਂ, ਫਿਰ ਸਾਰਾ ਨਾਲ ਨਾਲ ਘੁਮਾ ਕੇ ਲੈ ਕੇ ਜਾਂਦੇ ਇਹਦੇ। ਆਹ ਕਿਆ ਗੱਲਬਾਤ ਆ ਪੂਰੀ। ਇੱਧਰਲੇ ਪਾਸੇ ਆਹ ਮਾਹੌਲ ਆ। ਇਹ ਆ ਇੱਥੋਂ ਦੇ ਰੰਗ ਜਿਹੜੇ ਕਿ cathedral cove ਦੇ। ਹੁਣ ਆਪਾਂ ਚੱਲਾਂਗੇ hot water beach ਤੇ, ਜਿੱਥੇ ਗਰਮ ਪਾਣੀ ਨਿਕਲਦਾ ਪੱਟਿਆਂ ਤੋਂ। ਇੱਥੇ ਨੇੜੇ ਹੀ ਆ, ਮੈਂ ਦਸ ਕੁ ਮਿੰਟ ਦੀ ਵਾਟ ਆ। ਉੱਥੇ ਟੋਆ ਪੱਟੋ, ਗਰਮ ਪਾਣੀ ਨਿਕਲਦਾ, ਤੁਹਾਨੂੰ ਉਹ ਵਿਖਾਉਂਦੇ ਆ। ਵੀਡੀਓ ਜੁੜੇ ਰਹੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅੱਗੇ ਤੁਹਾਨੂੰ ਵਿਖਾਉਂਦੇ ਆ hot water beach. ਆਹ ਵੇਖ ਲਓ ਰੱਬ ਦੇ ਰੰਗ, ਜਿਹੜੇ ਪੱਥਰਾਂ ਦੇ ਵਿੱਚ ਦਰਖਤ ਕਿੱਡੇ ਕਿੱਡੇ ਉੱਗੇ ਵੇ ਆ, ਉਹ ਉੱਪਰ ਤੱਕ ਸਾਰੇ ਖੜੇ ਆ। ਉਹ ਉੱਪਰ ਪੱਥਰ ਆ, ਉਹਦੇ ਉੱਤੇ ਆ। ਕਿਆ ਪ੍ਰਮਾਤਮਾ ਦੇ ਕੁਦਰਤ ਦੇ ਰੰਗ ਆ। ਇਹ ਜਿੱਥੇ ਸ਼ੁਰੂ ਕੀਤਾ ਸੀ ਆਪਾਂ ਉੱਥੇ ਹੀ ਪਹੁੰਚ ਗਏ ਤਕਰੀਬਨ ਚਾਲੀ ਕੁ ਮਿੰਟ, ਪੈਂਤੀ ਕੁ ਮਿੰਟ ਤੁਰ ਕੇ, ਤੇ ਟਰੈਕ ਬਹੁਤ ਸੋਹਣਾ ਸੀਗਾ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਅੱਗੇ hot water beach. ਇਹ ਜਿਹੜੀ ਨਿਊਜ਼ੀਲੈਂਡ ਦੀ ਇੱਕ ਗੱਲ ਸਾਰਿਆਂ ਨਾਲੋਂ ਵਧੀਆ ਇਹ ਲੱਗਦੀ ਹੈ ਕਿ ਇੱਥੇ ਜਦੋਂ ਵੀ ਤੁਸੀਂ ਟਰੈਕ 'ਤੇ ਜਾਂਦੇ ਜਾਂ ਪਬਲਿਕ ਪਲੇਸ 'ਤੇ ਕਿਤੇ ਇੱਦਾਂ ਐਕਟੀਵਿਟੀ 'ਤੇ, ਟਰੈਕਿੰਗ 'ਤੇ, ਇਹ ਸਾਰੇ ਹੈਲੋ ਹਾਏ ਜ਼ਰੂਰ ਕਰਦੇ ਆ। ਨੱਬੇ ਤੋਂ ਪਚਾਨਵੇਂ ਪਰਸੈਂਟ ਕਰਦੇ ਹੀ ਕਰਦੇ ਆ। ਅਤੇ ਇਹ ਇੱਥੋਂ ਦੀ ਬਹੁਤ ਵਧੀਆ ਗੱਲ ਆ। ਹੋਰ ਵੀ ਦੇਸ਼ਾਂ 'ਚ ਕਰਦੇ ਹੋਣੇ, ਪਰ ਇੱਥੇ ਹਰੇਕ ਨੇ ਬੁਲਾ ਕੇ ਲੰਘਣਾ ਹੀ ਆ ਕਿਸੇ ਨੇ ਹੈਲੋ ਹਾਏ, ਜਾਂ ਕੋਈ ਆਪਦਾ ਸਿਸਟਮ ਹੈਗਾ ਹੀ ਹੈਗਾ ਤਕਰੀਬਨ। ਅਤੇ ਹੁਣ ਆਪਾਂ ਗੱਡੀ 'ਚ ਬਹਿ ਕੇ ਹੁਣ ਚੱਲਦੇ ਹਾਂ hot water beach ਵੱਲ, ਉੱਧਰ ਵੇਖਦੇ ਫਿਰ ਮਾਹੌਲ ਚਾਲ। ਆ ਜਦੋਂ ਰੁਜ਼ਗਾਰ ਪੈਦਾ ਕਰਨਾ ਹੋਵੇ, ਆ ਵੇਖ ਲਓ ਉੱਪਰ ਤੱਕ ਪਾਰਕਿੰਗ ਟਵੰਟੀ ਡਾਲਰ ਇਹਨਾਂ ਲਿਖਿਆ ਜਮਾਂ ਨੇੜੇ ਜਾ ਕੇ, ਜਿਵੇਂ ਗੱਡੀਆਂ ਕਿਸੇ ਨੇ ਉੱਪਰ ਲਾਉਣੀਆਂ ਤੇ ਉੱਪਰ ਲਾ ਸਕਦੇ ਆ। ਤੇ ਕਿਉਂਕਿ ਉੱਪਰ ਤੱਕ ਜਾਂਦੇ ਨਹੀਂ ਨਾ, ਤੁਰ ਕੇ ਜਾਣਾ ਪੈਂਦਾ, ਜਿੱਦਾਂ ਆਪਾਂ ਲਾ ਕੇ ਆਏ ਹਾਂ। ਹੁਣ ਤਾਂ ਬੰਦੇ ਚੱਕਣ ਚੱਲੇ ਆਪਾਂ ਸਾਰੇ। ਜਦੋਂ ਰੁਜ਼ਗਾਰ ਪੈਦਾ ਕਰਨਾ, ਨਿਆਣੇ ਫਿਰ ਖੜ੍ਹੇ ਪਾਰਕਿੰਗਾਂ ਲਵਾ ਲੈਂਦੇ ਘਰੇ, ਤੇ ਵੀਹ ਡਾਲਰ ਪਾਰਕਿੰਗ ਦੇ। ਹੁਣ ਜਿਹਨੇ ਸ਼ਟਲ 'ਚ ਆਉਣਾ, ਸ਼ਟਲਾਂ ਵੀ ਚੱਲਦੀਆਂ, ਉਹ ਸੱਤ ਡਾਲਰ ਇੱਕ ਜਣੇ ਦੇ, ਚਾਰ ਜਣੇ ਆ ਤੇ ਅਠਾਈ ਡਾਲਰ ਲੱਗ ਜਾਂਦੇ। ਅਗਲਾ ਕਹਿੰਦਾ ਉੱਪਰ ਹੀ ਪਾਰਕਿੰਗ ਲਾ ਲਓ। ਹੁਣ ਇੱਥੇ ਉੱਪਰ ਪਾਰਕਿੰਗ ਆ ਤੇ ਇੱਥੋਂ ਨਾਲ ਹੀ ਟਰੈਕ ਸ਼ੁਰੂ ਹੋ ਜਾਂਦਾ, ਨਾਲ ਹੀ ਆਪਾਂ ਜਿਹੜਾ ਵੇਖ ਕੇ ਆਏ ਆ। ਆਹ ਸਿਸਟਮ ਆ। ਇਹ ਆ ਗਏ ਜੀ ਆਪਾਂ hot water beach ਤੇ। ਆਹ ਤੁਸੀਂ ਦੇਖ ਸਕਦੇ ਆ ਮੌਸਮ ਇੱਥੇ ਵੀ ਪੂਰਾ ਗੱਲਬਾਤ ਹੈ। ਤੇ ਆਪਾਂ ਉਹ ਉੱਥੇ ਬੈਠੇ ਆ ਬੰਦੇ, ਤੇ ਉਹ ਗਰਮ ਪਾਣੀ ਆ ਉੱਥੋਂ ਜੋ ਪੱਟਦੇ ਆ, ਸਾਰਾ ਗਰਮ ਪਾਣੀ ਆ ਉਹਦੇ ਵਿੱਚ ਬੈਠੇ। ਉਹਦੇ ਨੇੜੇ ਜਾ ਕੇ ਤੁਹਾਨੂੰ ਵਿਖਾਉਂਦੇ ਆ। ਪੂਰਾ ਕੋਸਾ ਹੁੰਦਾ ਜਿੱਦਾਂ ਗਰਮ ਹੁੰਦਾ ਪੂਰਾ, ਤੇ ਇਹਨੂੰ ਤਾਂ ਕਹਿੰਦੇ ਆ ਵੀ hot water beach ਆ।
ਇਹ ਆ ਜਿਹੜਾ ਰਾਤ ਨੂੰ ਸਮੁੰਦਰ ਦੇ ਨਾਲ ਆਉਂਦਾ ਵਾ, ਉਹ ਉੱਥੋਂ ਦੀ ਤੁਸੀਂ ਲੰਘ ਸਕਦੇ ਸੁੱਕੇ ਪੈਰੀ ਵੀ, ਪਰ ਸਾਰੇ ਲੋਕੀ ਇਹਦੇ ਵਿੱਚ ਦੀ ਲੰਘਦੇ ਆ ਤੇ ਆਪਾਂ ਵੀ ਫਿਰ ਵਿੱਚ ਦੀ ਚੱਲਦੇ। ਉੱਧਰ ਦੀ ਘੱਟ ਡੂੰਘਾ ਆ, ਮਗਰ ਸਮੁੰਦਰ ਹੈ। ਉਧਰ ਆਪਾਂ ਚੱਲੇ ਆ, ਤੁਹਾਨੂੰ ਵਿਖਾਉਂਦੇ ਆ ਗਰਮ ਪਾਣੀ ਦੇ ਜਿਹੜੇ ਚਸ਼ਮੇ, ਹੌਟ ਸਪ੍ਰਿੰਗਸ ਤਾਂ ਹੀ ਇਹਨੂੰ ਕਹਿੰਦੇ Hot water Beach, ਗਰਮ ਪਾਣੀ ਵਾਲੀ। ਇੱਧਰਲੇ ਪਾਸੇ ਛਾਂ ਤੇ ਇੱਧਰ ਧੁੱਪ, ਵੇਖ ਲਓ ਆਪਦੇ ਰੰਗ ਆ, ਇੱਧਰ ਧੁੱਪ ਤੇ ਇੱਧਰ ਛਾਂ, ਸਾਰੇ ਕਿਤੇ ਛਾਂ। ਆਹ ਵੇਖ ਲਓ ਸਬੂਤ ਆ, ਭਾਫਾਂ ਨਿਕਲਦੀਆਂ ਵਾ। ਇੱਥੇ ਐਂ ਟੋਏ ਪੱਟ ਕੇ ਲੋਕੀ ਵਿੱਚ ਬਹਿੰਦੇ ਆ, ਜਿਵੇਂ ਕਹਿੰਦੇ ਜਗ੍ਹਾ ਬਣੀ ਹੈ, ਕਿਸੇ ਦੇ ਜੋੜਾਂ ਦਾ ਦਰਦ ਹੱਲ ਹੁੰਦਾ, ਕਿਸੇ ਦਾ ਕੀ ਹੁੰਦਾ, ਉਹ ਸਿਸਟਮ ਬਣਿਆ ਪਿਆ। ਆਹ ਵੇਖ ਲਓ ਭਾਫਾਂ ਨਿਕਲਦੀਆਂ ਇਹਦੀ, ਤੁਸੀਂ ਵੇਖ ਸਕਦੇ ਆ। ਪਤਾ ਨਹੀਂ ਕੈਮਰੇ ਦੇ ਵਿੱਚ ਦਿਖਦੀਆਂ ਕਿ ਨਹੀਂ ਭਾਫਾਂ ਨਿਕਲਦੀਆਂ, ਉਹ ਅੱਗੇ ਬਹੁਤ ਦਿਖਦੀਆਂ, ਉੱਧਰ ਦਿਖਦੇ। ਅੱਗੇ ਨਾ ਲਿਖ ਕੇ ਵੀ ਲਾਇਆ ਵੈਰੀ ਹੌਟ ਵਾਟਰ, ਜ਼ਿਆਦਾ ਗਰਮ ਆ, ਭਾਫਾਂ ਨਿਕਲਦੀਆਂ। ਆਹ ਵੇਖ ਲਓ ਤੁਸੀਂ ਪਏ ਜਾਂਦੇ, ਭਾਫਾਂ ਨਿਕਲਦੀਆਂ ਵੇਖ ਜੀ। Oh, sorry, sorry.
It's okay.
Yeah, it's way too hot. ਇੰਨਾ ਜ਼ਿਆਦਾ ਗਰਮ ਹੱਥ ਨਹੀਂ ਲੱਗਦਾ, ਤਾਂ ਹੀ ਇਹਦੇ ਵਿੱਚ ਨਹੀਂ ਕੋਈ ਜਾਂਦਾ। ਵੇਖ ਲਓ, ਤੇ ਪਤਾ ਨਹੀਂ ਵਿੱਚੋਂ ਨਿਕਲ ਰਿਹਾ, ਤੁਸੀਂ ਵੇਖਦੇ ਆ ਇੱਥੋਂ ਵਿੱਚੋਂ ਨਿਕਲੀ ਜਾਂਦਾ ਪਾਣੀ ਆਪਣੇ ਆਪ ਹੀ। ਬਹੁਤ ਜ਼ਿਆਦਾ ਗਰਮ, ਬਹੁਤ ਉਬਲਦੇ ਨੇੜੇ ਹੀ ਇੱਕ ਹਿਸਾਬ ਦਾ ਭਾਫਾਂ ਨਿਕਲ ਰਹੀਆਂ। ਵੀਡੀਓ ਦੇ ਵਿੱਚ ਤੁਸੀਂ ਵੇਖਿਆ ਜਿਹੜਾ cathedral cove ਤੇ Hot water Beach. ਅੱਗੇ ਤੁਹਾਨੂੰ ਵਿਖਾਵਾਂਗੇ ਹੋਰ ਵੀਡੀਓ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਨਿਊਜ਼ੀਲੈਂਡ ਦੀਆਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ।